ਆ ਵੇਖੀ ਕੀ ਹੋ ਗਿਆ ਵਾ, ਆ ਵੇਖੀ ਕੀ ਹੋ ਗਿਆ।
ਕੀ ਹੋ ਗਿਆ ਮੰਮੀ?
ਮੇਰੀ ਫੇਸਬੁੱਕ ਨਹੀਂ ਚੱਲਣ ਡਈ।
ਓਹੋ ਮੰਮੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਮੰਮੀ ਨੂੰ।
ਲੈ ਦੱਸ, ਆਪ ਤੁਸੀਂ ਸਾਰਾ ਦਿਨ ਫੋਨ ਚਲਾਉਂਦੇ ਰਹਿੰਦੇ ਜੇ, ਮੈਨੂੰ ਟੈਨਸ਼ਨ ਨਹੀਂ ਹੁੰਦੀ ਵੀ ਪਤਾ ਨਹੀਂ ਕੀ ਹੋ ਗਿਆ ਵਾ। ਟੈਕਨੀਕਲ ਫਾਲਟ ਹੀਗਾ। ਹੋ ਗਈ ਸਹੀ ਹੁਣ। ਲੈ ਡਿੰਪੀ, ਵੇਖ ਦੁਨੀਆ ਦਾ ਕਿੱਡਾ ਵਾ ਉੱਤੇ ਪਿਆ ਈ। ਨੀ ਆ ਗਵਾਂਢੀਆਂ ਵਾਲਾ ਅੰਕਲ ਨੀ ਜਿਹੜਾ ਤੁਹਾਡਾ, ਕਿੰਨੀਆਂ ਨਾਲ ਤੁਰਿਆ ਫਿਰਨ ਡਿਆ ਈ। ਹਾਏ ਹਾਏ, ਆਵੇ ਉਹਨੇ ਸਟੇਟਸ ਪਾਇਆ ਵਾ, ਆਵੇ ਗੁਰਪ੍ਰੀਤ ਸਿੰਘ ਵਿਦ ਅਠਾਰਾਂ ਆਦਰਸ, ਅਠਾਰਾਂ ਆਦਰਸ ਨਾਲ ਤੁਰੀਆਂ ਫਿਰਦਾ ਈ। ਹਾਏ ਹਾਏ।
ਓਹੋ ਮੰਮੀ, ਉਹਨੇ ਟੈਗ ਕੀਤੇ ਆ।
ਟੈਗ ਦੀ ਆਪਸ਼ਨ ਹੁੰਦੀ ਆ? ਅੱਛਾ, ਵੇਖ ਆਪਣਾ ਡਿੰਪੀ, ਇੱਥੇ ਪੋਸਟ ਆਉਂਦੀ ਆ ਵੀ ਜੇ ਤੁਸੀਂ ਆਪਣੀ ਸੱਸ ਨੂੰ ਵਸ ਚ ਕਰਨਾ ਨਾ, ਤੇ ਤਿੰਨ ਹਰੀਆਂ ਮਿਰਚਾਂ ਲੈ ਕੇ ਤੇ ਉਹ ਚ ਲੂਣ ਪਾ ਕੇ ਤੇ ਰਾਤ ਰੱਖੋ। ਮੇਰੇ ਹਿਸਾਬ ਨਾਲ ਕਰਕੇ ਵੇਖਾਂ ਅੱਜ, ਕੀ ਪਤਾ ਤੇਰੀ ਦਾਦੀ ਮੇਰੇ ਵੱਸ ਚ ਹੋਈ ਜਾਵੇ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆ ਵੇਖ, ਕੱਲ ਤੈਨੂੰ ਖੰਘ ਆਉਣ ਡਈ ਸੀ ਨਾ, ਤੇ ਮੈਂ ਹੁਣੇ ਹੁਣੇ ਫੇਸਬੁੱਕ ਤੇ ਵੇਖਿਆ ਵਾ, ਕਹਿੰਦੇ ਆ ਵੀ ਪੰਜ ਲੌਂਗ ਲੈਣੇ ਆ, ਥੋੜੀ ਜਿਹੀ ਸੌਂਫ ਲੈਣੀ।